ਸਾਲ 2025 ਦੀ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ ਤੇ 1 ਜਨਵਰੀ 2025 ਤੋਂ ਪੈਦਾ ਹੋਣ ਵਾਲੇ ਛੋਟੇ ਬੱਚਿਆਂ ਨੂੰ ਲੈ ਕੇ ਇਹ ਵੱਡੀ ਖਬਰ ਹੈ। 2025 ਤੋਂ ਯਾਨੀ ਕਿ ਅੱਜ ਤੋਂ ਪੈਦਾ ਹੋਈ ਪੀੜ੍ਹੀ ਨੂੰ Generation BETA ਕਿਹਾ ਜਾਵੇਗਾ। ਪਿਛਲਾ ਦੌਰ ਜਨਰਲ ਵਾਈ, ਜ਼ੈਡ ਤੇ ਅਲਫਾ ਦਾ ਸੀ। ਸਮਾਜਿਕ ਖੋਜਕਰਤਾ ਮਾਰਕ ਮੈਕਰਿੰਡਲ ਦਾ ਕਹਿਣਾ ਹੈ ਕਿ ਜੋ ਸਾਲਾਂ ਦੇ ਹਿਸਾਬ ਦੇ ਨਾਲ ਪੀੜ੍ਹੀਆਂ ਦੇ ਨਾਮ ਰੱਖਦੇ ਨੇ, ਨਵੀਂ ਜਨਰੇਸ਼ਨ ਅਲਫਾ ਨੇ ਸਮਾਰਟ ਟੈਕਨੋਲੋਜੀ ਦਾ ਉਭਾਰ ਵੇਖਿਆ ਹੈ। AI ਨੂੰ ਸਮਝੋ, ਪਰ Generation BETA ਇੱਕ ਅਜਿਹੀ ਪੀੜ੍ਹੀ ਹੋਵੇਗੀ ਜਿਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਟੈਕਨੋਲੋਜੀ ਦੇ ਨਾਲ ਲੈਸ ਹੋਵੇਗੀ। ਸਿੱਖਿਆ ਤੋਂ ਲੈ ਕੇ ਸਿਹਤ ਸੰਭਾਲ ਤੇ ਮਨੋਰੰਜਨ ਤੱਕ AI ਤੇ ਆਟੋਮੇਸ਼ਨ ਦਾ ਦਬਦਬਾ ਰਹੇਗਾ। ਨਵੀਂ ਪੀੜ੍ਹੀ ਦਾ ਬੀਟਾ ਕਿਵੇਂ ਹੋਵੇਗਾ ਤੇ ਕੀ ਉਹਨਾਂ ਦੀ ਜ਼ਿੰਦਗੀ ਆਸਾਨ ਤੇ ਚੁਣੌਤੀਆਂ ਨਾਲ ਭਰੀ ਹੋਵੇਗੀ? ਪੀੜ੍ਹੀਆਂ ਨੂੰ ਨਾਮ ਦੇਣ ਪਿੱਛੇ ਕਈ ਕਾਰਨ ਨੇ। ਇਹਨਾਂ ਦੇ ਨਾਵਾਂ ਦਾ ਫੈਸਲਾ ਇਤਿਹਾਸਕ, ਸੱਭਿਆਚਾਰਕ ਤੇ ਹੋਰ ਕਈ ਘਟਨਾਵਾਂ ਦੇ ਆਧਾਰ ਤੇ ਕੀਤਾ ਗਿਆ ਹੈ। ਆਮ ਤੌਰ ਤੇ ਹਰ 15 ਤੋਂ 20 ਸਾਲਾਂ ਬਾਅਦ ਪੀੜ੍ਹੀ ਦਾ ਨਾਮ ਬਦਲਦਾ ਹੈ। ਆਓ ਜਾਣਦੇ ਹਾਂ ਕਿ ਕਿਸ ਪੀੜ੍ਹੀ ਨੂੰ ਇਹ ਨਾਮ ਦਿੱਤਾ ਗਿਆ ਸੀ। GI generation, ਸਭ ਤੋਂ ਮਹਾਨ ਪੀੜ੍ਹੀ। ਇਹ ਉਹ ਪੀੜ੍ਹੀ ਹੈ ਜੋ 1901 1927 ਦੇ ਵਿਚਕਾਰ ਪੈਦਾ ਹੋਈ ਸੀ। ਇਸ ਪੀੜ੍ਹੀ ਨੇ ਮਹਾਮੰਦੀ ਦਾ ਸਮਾਂ ਵੇਖਿਆ। ਇਸ ਸਮੇਂ ਦੇ ਜ਼ਿਆਦਾਤਰ ਬੱਚੇ ਸਿਪਾਹੀ ਬਣ ਗਏ ਤੇ ਦੂਜੇ ਵਿਸ਼ਵ ਯੁੱਧ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ। ਇਸ ਪੀੜ੍ਹੀ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੇ ਉਹਨਾਂ ਦੇ ਲਈ ਪਰਿਵਾਰ ਦਾ ਪਾਲਣ ਪੋਸ਼ਣ ਇੱਕ ਵੱਡੀ ਪ੍ਰਾਪਤੀ ਮੰਨਿਆ ਗਿਆ। ਉਸ ਤੋਂ ਬਾਅਦ ਦਾ ਸਾਇਲੈਂਟ ਜਨਰੇਸ਼ਨ, 1928 ਤੋਂ 1945 ਦਰਮਿਆਨ ਪੈਦਾ ਹੋਈ ਪੀੜ੍ਹੀ ਨੂੰ ਸਾਇਲੈਂਟ ਜਨਰੇਸ਼ਨ ਕਿਹਾ ਗਿਆ। ਇਹ ਪੀੜ੍ਹੀ ਬਹੁਤ ਮਿਹਨਤੀ ਮੰਨੀ ਜਾਂਦੀ ਸੀ ਤੇ ਆਤਮ ਨਿਰਭਰ ਵੀ ਮੰਨੀ ਜਾਂਦੀ ਸੀ। ਇਸ ਪੀੜ੍ਹੀ ਨੂੰ ਮਿਲੇਨੀਅਲਸ ਤੇ ਨਾਲ ਹੀ ਜਨਰੇਸ਼ਨ ਵਾਈ ਵੀ ਕਿਹਾ ਜਾਂਦਾ ਹੈ। ਇਹ ਨਾਮ 1981 ਤੋਂ 1996 ਦੇ ਵਿਚਕਾਰ ਪੈਦਾ ਹੋਈ ਇਸ ਪੀੜ੍ਹੀ ਨੂੰ ਦਿੱਤਾ ਗਿਆ ਸੀ, ਜਿਨ੍ਹਾਂ ਨੇ ਟੈਕਨੋਲੋਜੀ ਦੇ ਨਾਲ ਤਾਲਮੇਲ ਰੱਖਣਾ ਸਿੱਖਿਆ ਤੇ ਆਪਣੇ ਆਪ ਨੂੰ ਅਪਡੇਟ ਕੀਤਾ। ਜਨਰੇਸ਼ਨ ਜ਼ੈਡ, 1997 ਤੋਂ 2009 ਦੇ ਦਰਮਿਆਨ ਪੈਦਾ ਹੋਈ ਪੀੜ੍ਹੀ ਨੂੰ ਇੰਟਰਨੈਟ ਦੇ ਨਾਲ-ਨਾਲ ਸੋਸ਼ਲ ਮੀਡੀਆ ਪਲੇਟਫਾਰਮ ਵੀ ਮਿਲੇ ਨੇ। ਡਿਜੀਟਲ ਯੁੱਗ ਦੇ ਵਿੱਚ ਕਈ ਵੱਡੇ ਬਦਲਾਅ ਵੇਖੇ ਗਏ। ਇਹ ਪੀੜ੍ਹੀ ਸਮਾਰਟਫੋਨ ਤੇ ਇੰਟਰਨੈਟ ਤੋਂ ਬਿਨਾਂ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕਰ ਸਕਦੀ ਸੀ। ਉਸ ਨੇ ਸਿੱਖਿਆ ਕਿ ਡਿਜੀਟਲ ਪਲੇਟਫਾਰਮ ਰਾਹੀਂ ਵੀ ਕਮਾਈ ਕੀਤੀ ਜਾ ਸਕਦੀ ਹੈ। ਉਸ ਤੋਂ ਬਾਅਦ ਜਨਰੇਸ਼ਨ ਅਲਫਾ, ਸਾਲ 2010 ਤੇ 2024 ਦੇ ਵਿੱਚ ਪੈਦਾ ਹੋਈ ਇਸ ਪੀੜ੍ਹੀ ਦੇ ਜਨਮ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਇੰਟਰਨੈਟ ਮੌਜੂਦ ਸਨ। ਪੂਰਾ ਪਰਿਵਾਰ ਇੰਟਰਨੈਟ, ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਦੇ ਨਾਲ ਜੁੜਿਆ ਹੋਇਆ ਸੀ। ਇਸ ਤੋਂ ਬਾਅਦ Generation BETA, ਜਿਸ ਦੀ ਸ਼ੁਰੂਆਤ ਅੱਜ ਤੋਂ ਹੋ ਚੁੱਕੀ ਹੈ। ਸਾਲ 2025 ਤੋਂ 2039 ਤੱਕ ਇਸ ਜਨਰੇਸ਼ਨ ਦੇ ਬੱਚਿਆਂ ਨੂੰ ਬੀਟਾ ਕਿਹਾ ਜਾਵੇਗਾ। ਹੁਣ 1 ਜਨਵਰੀ 2025 ਤੋਂ 2039 ਦਰਮਿਆਨ ਪੈਦਾ ਹੋਈ ਪੀੜ੍ਹੀ ਨੂੰ Generation BETA ਕਿਹਾ ਜਾਏਗਾ। Generation BETA ਕਿੰਨਾ ਬਦਲਾਅ ਲਿਆਉਂਦੀ ਹੈ, ਕਿੰਨੀਆਂ ਚੁਣੌਤੀਆਂ ਦਾ ਸਾਹਮਣਾ ਕਰਦੀ ਹੈ? ਅੰਦਾਜ਼ਾ ਇਹ ਲਗਾਇਆ ਗਿਆ ਹੈ ਕਿ ਸਾਲ 2039 ਤੱਕ ਦੁਨੀਆ ਦੀ 16ਵੀਂ ਫੀਸਦੀ ਆਬਾਦੀ Generation BETA, ਵਾਈ ਅਤੇ ਜ਼ੈਡ ਦੀ ਹੋਵੇਗੀ। ਇਹਨਾਂ ਦੇ ਵਿੱਚੋਂ ਬਹੁਤ ਸਾਰੇ ਅਜਿਹੇ ਹੋਣਗੇ ਜਿਹੜੇ 22ਵੀਂ ਸਦੀ ਦੇਖ ਸਕਣਗੇ। ਇਹ ਪੀੜ੍ਹੀ ਇੱਕ ਨਵੇਂ ਯੁੱਗ ਦੀ ਸਵੇਰ ਵੇਖੇਗੀ। ਇਸ ਦੇ ਨਾਲ ਟੈਕਨੀਕ ਨੂੰ ਨਵਾਂ ਰੂਪ ਵੀ ਮਿਲੇਗਾ।
ਇਸ ਦੇ ਨਾਲ ਸਮਾਜ ਦੇ ਵਿੱਚ ਬਦਲਾਅ ਹੋਵੇਗਾ। ਇਸ ਦੇ ਨਾਲ ਗਲੋਬਲ ਸਿਟੀਜ਼ਨਸ਼ਿਪ ਤੇ ਫੋਕਸ ਵਧੇਗਾ। ਬੀਟਾ ਬੇਬੀਜ਼ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਵੱਡੇ ਹੋਣਗੇ। ਇਸ ਦੇ ਲਈ ਉਹ ਵਰਚੁਅਲ ਵਾਤਾਵਰਣ ਨੂੰ ਸਮਝਣ ਦੀ ਪਹਿਲੀ ਪੀੜ੍ਹੀ ਹੋਵੇਗੀ। ਟੈਕਨੋਲੋਜੀ ਦੇ ਨਾਲ ਲੈਸ ਹੋਣ ਦੇ ਬਾਵਜੂਦ ਬੀਟਾ ਪੀੜ੍ਹੀ ਨੂੰ ਘੱਟ ਚੁਣੌਤੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪੀੜ੍ਹੀ ਦੇ ਖੋਜਕਰਤਾ ਜੇਸਨ ਡੋਰਸੀ ਦਾ ਕਹਿਣਾ ਹੈ ਕਿ ਇਹ ਪੀੜ੍ਹੀ AI ਤੇ ਸਮਾਰਟ ਡਿਵਾਈਸਾਂ ਦੇ ਵਿਚਕਾਰ ਵੱਡੀ ਹੋਵੇਗੀ। ਇਹੀ ਕਾਰਨ ਹੈ ਕਿ ਇਹ ਪੀੜ੍ਹੀ ਆਰਟੀਫਿਸ਼ੀਅਲ ਇੰਟੈਲੀਜੈਂਸੀ ਤੇ ਪੂਰੀ ਤਰ੍ਹਾਂ ਨਿਰਭਰ ਕਰੇਗੀ। ਉਸ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਉਹਨਾਂ ਦੀ ਵਰਤੋਂ ਕਰੇਗਾ। ਜਾਣਕਾਰੀ ਮੁਤਾਬਕ ਡੋਰਸੀ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਨੂੰ ਜਲਵਾਯੂ ਪਰਿਵਰਤਨ ਦਾ ਸਭ ਤੋਂ ਬੁਰਾ ਸਾਹਮਣਾ ਕਰਨਾ ਪਵੇਗਾ। ਇਸ ਦਾ ਮੁਕਾਬਲਾ ਕਰਨਾ ਵੀ ਉਹਨਾਂ ਦੇ ਲਈ ਵੱਡੀ ਚੁਣੌਤੀ ਸਾਬਤ ਹੋਵੇਗਾ। ਇਹਨਾਂ ਸਮਿਆਂ ਦੌਰਾਨ ਆਬਾਦੀ ਦੇ ਵਿੱਚ ਵੱਡੀ ਤਬਦੀਲੀ ਆਵੇਗੀ। ਸ਼ਹਿਰੀਕਰਨ ਤੇਜ਼ੀ ਦੇ ਨਾਲ ਵਧੇਗਾ। ਹਾਲਾਂਕਿ ਇਸ ਦੌਰਾਨ ਕੁਝ ਚੰਗੇ ਬਦਲਾਅ ਵੀ ਵੇਖਣ ਨੂੰ ਮਿਲ ਸਕਦੇ ਨੇ, ਜਿਵੇਂ ਦੁਨੀਆ ਨੂੰ ਦੇਖਣ ਦਾ ਉਹਨਾਂ ਦਾ ਨਜ਼ਰੀਆ ਵੱਖਰਾ ਹੋਵੇਗਾ। ਇਹ ਭਾਈਚਾਰੇ ਤੇ ਧਿਆਨ ਕੇਂਦਰਿਤ ਕਰੇਗਾ, ਭੇਦਭਾਵ ਤੋਂ ਦੂਰ ਰਹਿ ਕੇ ਇਕੱਠੇ ਰਹਿਣ ਨੂੰ ਤਰਜੀਹ ਦੇਣਗੇ। ਇੰਨਾ ਹੀ ਨਹੀਂ, ਚੁਣੌਤੀਆਂ ਦੇ ਨਾਲ ਨਜਿੱਠਣ ਦੇ ਲਈ ਉਹ ਪੂਰੇ ਧਿਆਨ ਦੇ ਨਾਲ ਕੰਮ ਕਰਨਗੇ, ਕਿਉਂਕਿ ਟੈਕਨੀਕ ਉਹਨਾਂ ਲਈ ਵੱਡਾ ਹਥਿਆਰ ਸਾਬਤ ਹੋਵੇਗੀ। ਤਾਂ ਅੱਜ ਤੋਂ ਸਾਲ 2025 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਜ ਤੋਂ ਜਿਹੜੇ ਬੱਚੇ ਪੈਦਾ ਹੋਣਗੇ, ਉਹਨਾਂ ਨੂੰ ਬੀਟਾ ਦੇ ਨਾਮ ਨਾਲ ਜਾਣਿਆ ਜਾਵੇਗਾ।